ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਸੋਨੇ ਦਾ ਚੁਬਾਰਾ। ਅੱਜ ਤੋਂ ਕੋਈ ਅੱਧੀ ਕੁ ਸਦੀ ਪਿੱਛੇ ਵੱਲ ਝਾਤ ਮਾਰੀਏ ਤਾਂ ਪੰਜਾਬ ਦੇ ਪਿੰਡਾਂ ਵਿੱਚ ਕਿਸੇ ਵਿਰਲੇ ਟਾਵੇਂ ਦੇ ਘਰ ਹੀ ਚੁਬਾਰਾ ਹੁੰਦਾ ਸੀ ਤੇ ਆਸ-ਪਾਸ ਦੇ ਪਿੰਡਾਂ ਤੱਕ ਚੁਬਾਰੇ ਵਾਲੇ ਘਰ ਦੀ ਚੜ੍ਹਤ ਮੰਨੀ ਜਾਂਦੀ ਹੁੰਦੀ ਸੀ। ਚੁਬਾਰੇ ਵਾਲੇ ਘਰਾਂ ਦੇ ਬੂਹੇ ਬਾਰੀਆਂ ਵੀ ਅਕਸਰ ਉਸ ਘਰ ਦੀ ਹੱਸਦੀ ਵਸਦੀ ਜ਼ਿੰਦਗੀ ਵਾਂਗ ਰੰਗੀਨ ਤੇ ਦਿਲਕਸ਼ ਹੀ ਹੁੰਦੇ ਸਨ। ਅਜਿਹਾ ਹੀ ਇੱਕ ਚੁਬਾਰਾ ਸੀ ਪਿੰਡ ਪੰਡੋਰੀਆਂ ਵਿੱਚ ਸੇਠ ਸੋਨੀ ਰਾਮ ਦਾ ਚੁਬਾਰਾ, ਜਿੱਥੇ ਕਦੀ ਉਸ ਦੀ ਲਾਡਲੀ ਨੂੰਹ ਕਮਲਾ ਵਿਆਹ ਕੇ ਆਈ ਸੀ ਤੇ ਉਸ ਦਾ ਸਵਾਗਤ ਉਸ ਦੇ ਸਹੁਰੇ ਪਰਿਵਾਰ ਵੱਲੋਂ ਸੋਨੇ ਦੀ ਗੜਵੀ ਵਿੱਚ ਪਾਣੀ ਵਾਰ ਕੇ ਕੀਤਾ ਗਿਆ ਸੀ। ਸੋਨੀ ਸੇਠ ਇਲਾਕੇ ਦਾ ਧਨਾਢ ਆੜ੍ਹਤੀਆ ਸੀ। ਦੋਵਾਂ ਪੁੱਤਰਾਂ ਵਿੱਚੋਂ ਵੱਡਾ ਪੁੱਤਰ ਸਰੀਰਕ ਤੌਰ ਤੇ ਅਪਾਹਜ ਸੀ ਤੇ ਛੋਟਾ ਸਿੱਧਰੇ ਸੁਭਾਅ ਦਾ ਸੀ। ਫਿਰ ਵੀ ਕਿਸੇ ਤਰ੍ਹਾਂ ਉਸਨੇ ਘਰ ਦਾ ਵੰਸ਼ ਅੱਗੇ ਤੋਰਨ ਲਈ ਗਰੀਬ ਘਰ ਦੀ ਕੁੜੀ ਕਮਲਾ ਆਪਣੀ ਨੂੰਹ ਬਣਾ ਕੇ ਲੈ ਆਂਦੀ। ਦੱਸਦੇ ਹਨ ਕਿ ਕਿਸੇ ਵੇਲੇ ਉਸੇ ਘਰ ਵਿੱਚ ਦਿਨ ਤਿਉਹਾਰ ਤੇ ਸੋਨੇ ਦੇ ਭਾਂਡਿਆਂ ਵਿੱਚ ਖਾਣਾ ਖਾਧਾ ਜਾਂਦਾ ਹੁੰਦਾ ਸੀ। ਦਿਨ, ਮਹੀਨੇ ਤੇ ਵਰ੍ਹਿਆਂ ਦੇ ਇਹ ਗੇੜ ਆਪਣੀ ਚਾਲੇ ਗਿੜਦੇ ਰਹੇ। ਇੱਕ ਇੱਕ ਕਰਕੇ ਇਸ ਰੰਗਲੇ ਚੁਬਾਰੇ ਦੇ ਅੰਦਰ ਰਹਿੰਦੇ ਜੀਆਂ ਦੀ ਗਿਣਤੀ ਘਟਦੀ ਗਈ। ਸੋਨੀ ਸੇਠ ਦੀ ਪਤਨੀ, ਵੱਡਾ ਪੁੱਤਰ ਤੇ ਫਿਰ ਖੁਦ ਸੋਨੀ ਸੇਠ ਲੰਮੀਆਂ ਰਾਹਾਂ ਦੇ ਪਾਂਧੀ ਬਣਦੇ ਗਏ। ਉਹਨਾਂ ਰਾਹਾਂ ਦੇ ਪਾਂਧੀ ਜਿੱਥੋਂ ਅੱਜ ਤੱਕ ਕੋਈ ਮੁੜ ਕੇ ਆਉਂਦਾ ਨਹੀਂ ਵੇਖਿਆ। ਪਤਾ ਨਹੀਂ ਕੁਦਰਤ ਨਾਲ ਸੋਨੀ ਸੇਠ ਦਾ ਵੰਸ਼ ਅੱਗੇ ਨਾ ਤੋਰਨ ਦੀ ਕਿਹੀ ਜ਼ਿੱਦ ਲੱਗੀ ਹੋਈ ਸੀ ਕਿ ਕਮਲਾ ਦੀ ਕੁੱਖ ਵਿੱਚ ਪਲਦਾ ਬੱਚਾ ਵੀ ਆਮ ਬੱਚਿਆਂ ਵਾਂਗ ਜਨਮ ਨਾ ਲੈ ਸਕਿਆ। ਉਹ ਕਿਸੇ ਵੰਸ਼ਿਕ ਬਿਮਾਰੀ ਦਾ ਸ਼ਿਕਾਰ ਸੀ। ਦੱਸਦੇ ਹਨ ਕਿ ਉਹ ਪੈਦਾ ਹੁੰਦੇ ਹੀ ਪੂਰਾ ਹੋ ਗਿਆ ਸੀ ਤੇ ਉਸ ਦੇ ਨੈਣ ਨਕਸ਼ ਵੀ ਆਮ ਇਨਸਾਨ ਵਰਗੇ ਨਹੀਂ ਸਨ। 12 ਕੁ ਸਾਲ ਪਹਿਲਾਂ ਕਮਲਾ ਦਾ ਘਰਵਾਲਾ ਵੀ ਉਸੇ ਰਾਹ ਤੁਰ ਗਿਆ ਤੇ ਉਹ ਇਕੱਲੀ ਰਹਿ ਗਈ। ਉੱਪਰੋਂ ਥੱਲੀ ਹੋਈਆਂ ਮੌਤਾਂ ਨੇ ਉਸ ਦਾ ਮਾਨਸਿਕ ਸੰਤੁਲਨ ਹਿਲਾ ਕੇ ਰੱਖ ਦਿੱਤਾ। ਅੱਜ ਮਿਤੀ 2 ਫਰਵਰੀ 2018 ਤੱਕ ਪਹੁੰਚਦਿਆਂ ਇਸ ਚੁਬਾਰੇ ਦੇ ਰੰਗ ਇਸ ਹੱਦ ਤੱਕ ਖੁਰ ਚੁੱਕੇ ਸਨ ਕਿ ਬਾਵਲੀ ਹੋ ਚੁੱਕੀ ਕਮਲਾ ਦੇਵੀ ਇਸ ਦੀ ਇੱਕ ਨੁੱਕਰ ਵਿੱਚ ਗੰਦਗੀ ਦੇ ਢੇਰ ਵਿੱਚ ਮੰਜਾ ਡਾਹੀ ਬੈਠੀ ਹਰ ਆਉਣ ਜਾਣ ਵਾਲੇ ਨੂੰ ਇੱਥੋਂ ਚਲੇ ਜਾਣ ਲਈ ਜ਼ੋਰ-ਜ਼ੋਰ ਦੀ ਕਹਿ ਰਹੀ ਸੀ। ਉਸ ਦੀ ਮਾਨਸਿਕ ਅਵਸਥਾ ਡਿਪਰੈਸ਼ਨ ਦੀ ਉਸ ਹੱਦ ਤੱਕ ਪਹੁੰਚ ਚੁੱਕੀ ਸੀ ਜਿੱਥੇ ਬੰਦੇ ਦੀ ਮਲ ਮੂਤਰ ਤੇ ਖਾਣ ਪੀਣ ਦੀ ਅਵਸਥਾ ਵਿਚਲਾ ਅੰਤਰ ਸਮਝਣ ਵਾਲੀ ਸੂਝ-ਬੂਝ ਖਤਮ ਹੋ ਜਾਂਦੀ ਹੈ। "ਕੌਣ ਹੋ ਭਾਈ ਤੁਸੀਂ?" ਗੁਰਪ੍ਰੀਤ ਦੇ ਆਉਣ ਦੀ ਪੈੜ ਸੁਣਦਿਆਂ ਉਸਨੇ ਉਤਸੁਕਤਾ ਨਾਲ ਮੰਜੇ ਤੋਂ ਉੱਠਦਿਆਂ ਪੁੱਛਿਆ ਸੀ। "ਤੇਰੇ ਪੁੱਤ ਆਏ ਹਨ ਮਾਂ," ਕਹਿੰਦਿਆਂ ਗੁਰਪ੍ਰੀਤ ਸਿੰਘ ਨੇ ਉਸ ਦੀ ਹਾਲਤ ਬਿਆਨ ਕਰਦਾ ਵਾਰਤਾਲਾਪ ਜਾਰੀ ਰੱਖਿਆ। ਗੁਰਪ੍ਰੀਤ ਦਾ ਚਿਹਰਾ ਉਸ ਲਈ ਜਾਣਿਆ ਪਹਿਚਾਣਿਆ ਨਾ ਹੋਣ ਕਾਰਨ ਡਰ ਨਾਲ ਕੋਲ ਪਿਆ ਇੱਟ ਦਾ ਟੁਕੜਾ ਉੱਪਰ ਚੁੱਕਦਿਆਂ ਉਸਨੇ ਆਪਣੀ ਰੱਖਿਆ ਕਰਨੀ ਚਾਹੀ ਤਾਂ ਉਸਨੇ ਬੜੇ ਪਿਆਰ ਨਾਲ ਉਹਦੇ ਹੱਥੋਂ ਰੋੜਾ ਫੜਦਿਆਂ ਉਸ ਨੂੰ ਨਾਲ ਆਏ ਹੋਏ ਉਸ ਦੇ ਪਿੰਡ ਦੇ ਬੰਦਿਆਂ ਨਾਲ ਜਾਣ ਪਹਿਚਾਣ ਕਰਾਉਂਦਿਆਂ ਸਮਝਾਇਆ ਕਿ ਉਸ ਨੂੰ ਡਰਨ ਦੀ ਲੋੜ ਨਹੀਂ, ਉਹ ਸਾਰੇ ਉਸ ਦੀ ਸਹਾਇਤਾ ਲਈ ਹੀ ਆਏ ਸਨ। ਜਾਣੇ ਪਹਿਚਾਣੇ ਚਿਹਰਿਆਂ ਵੱਲ ਨਿਗਾਹ ਮਾਰਦਿਆਂ ਦਿਲ ਨੂੰ ਕੁਝ ਧਰਵਾਸਾ ਹੋਇਆ ਪਰ ਉਹ ਲਗਾਤਾਰ ਬੋਲੀ ਜਾ ਰਹੀ ਸੀ। ਮੈਂ ਠੀਕ ਹਾਂ, ਮੈਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਤੁਸੀਂ ਘਰਾਂ ਨੂੰ ਚਲੇ ਜਾਓ, ਤੁਹਾਡੇ ਘਰ ਦੇ ਤੁਹਾਨੂੰ ਉਡੀਕਦੇ ਹੋਣਗੇ। ਆਪਣੇ ਵੱਲੋਂ ਕਮਲਾ ਦੇਵੀ ਅੱਜ ਵੀ ਡਾਂਗ ਲੈ ਕੇ ਸੇਠ ਸੋਨੀ ਰਾਮ ਦੇ ਚੁਬਾਰੇ ਵਾਲੇ ਘਰ ਦੀ ਰਾਖੀ ਬੈਠੀ ਸੀ। ਇੱਕ ਅਜਿਹਾ ਘਰ ਜਿਸ ਦੀਆਂ ਕੰਧਾਂ ਵਿੱਚ ਉੱਗਾ ਪਿੱਪਲ, ਟੁੱਟੀਆਂ ਛੱਤਾਂ, ਟਰੰਕਾਂ, ਪੇਟੀਆਂ ਵਿੱਚ ਲੱਗੇ ਭਰਿੰਡਾਂ ਦੇ ਛੱਤੇ ਤੇ ਦੀਵਿਆਂ ਵਾਲੇ ਰਖਣਿਆਂ ਵਿੱਚ ਲਮਕਦੇ ਜਾਲੇ ਉਸ ਘਰ ਦੇ ਉੱਜੜ ਜਾਣ ਦੀ ਬਾਤ ਪਾ ਰਹੇ ਸਨ। ਲੋਹੇ ਦਾ ਉਹ ਕੰਡਾ ਜਿਸ ਤੇ ਕਦੀ ਸੋਨੀ ਸੇਠ ਨੇ ਆਲੇ ਦੁਆਲੇ ਦੇ ਖੇਤਾਂ ਦੀਆਂ ਜਿੰਸਾਂ ਤੋਲ-ਤੋਲ ਅਨਾਜ ਦੇ ਢੋਲ ਭਰੇ ਹੁੰਦੇ ਸਨ, ਅੱਜ ਜੰਗਾਲ ਨਾਲ ਖਾਧਾ ਹੋਇਆ ਸੀ। ਇਹ ਕੰਡਾ ਹੀ ਸੀ ਜਿਹੜਾ ਇਸ ਘਰ ਦੀ ਬਰਬਾਦੀ ਦੀ ਸਾਰੀ ਵਿਥਿਆ ਦਾ ਚਸ਼ਮਦੀਦ ਗਵਾਹ ਸੀ। ਉਹੀ ਜਾਣਦਾ ਸੀ ਕਿ ਇਸ ਘਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਸੀ ਜਾਂ ਉਹਦੇ ਤੋਂ ਵੀ ਕੁਝ ਵੱਧ ਘੱਟ ਤੋਲ ਹੋ ਗਿਆ ਸੀ ਕਿ ਕਿਸੇ ਦੀ ਹਾਅ ਲੱਗ ਗਈ। ਉਹ ਇਹ ਵੀ ਜਾਣਦਾ ਸੀ ਕਿ ਸੋਨੇ ਦੀ ਖਾਨ ਇਸ ਘਰ ਦਾ ਸੋਨਾ ਥੋੜ੍ਹਾ ਥੋੜ੍ਹਾ ਕਰਕੇ ਕਿਸੇ ਦੇ ਘਰ ਦੀ ਤਿਜੋਰੀ ਦਾ ਸ਼ਿੰਗਾਰ ਬਣ ਗਿਆ। ਪਰ ਅਫਸੋਸ ਕਿ ਉਹ ਮੂਕ ਬਣਿਆ ਖੁਦ ਹੀ ਇੱਕ ਕੰਡੇਦਾਰ ਝਾੜੀ ਵਿੱਚ ਲਟਕ ਰਿਹਾ ਸੀ। ਕਮਲਾ ਦੇਵੀ ਦੇ ਚਿੱਟੇ ਹੋ ਚੁੱਕੇ ਲੰਬੇ ਵਾਲ ਇੱਕ ਬਹੁਤ ਵੱਡੀ ਜੱਟ ਬਣ ਚੁੱਕੇ ਸਨ। ਕਈ ਮਹੀਨਿਆਂ ਤੋਂ ਨਹਾਤੀ ਧੋਤੀ ਨਾ ਹੋਣ ਕਾਰਨ ਉਹਦੇ ਕੋਲੋਂ ਅਜੀਬ ਜਿਹੀ ਗੰਧ ਆ ਰਹੀ ਸੀ। ਦੱਸਦੇ ਸਨ ਕਿ ਕਮਲਾ ਕਦੇ ਇੰਨੀ ਹੁਸ਼ਿਆਰ ਹੋਇਆ ਕਰਦੀ ਸੀ ਕਿ ਆਪਣੇ ਪਤੀ ਦੇ ਸਿੱਧਰੇ ਹੋਣ ਦੇ ਕਾਰਨ ਸੋਨੀ ਸੇਠ ਦੀ ਆੜ੍ਹਤ ਦਾ ਹਿਸਾਬ ਉਹੀ ਰੱਖਦੀ ਸੀ। ਗੁਰਪ੍ਰੀਤ ਬਾਈ ਦੇ ਪੁੱਛਣ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਸੋਨੀ ਸੇਠ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਪਰਿਵਾਰ ਇਸੇ ਪਿੰਡ ਰਹਿੰਦਾ ਹੈ ਤੇ ਰੋਟੀ ਪਾਣੀ ਉਹੀ ਦੇ ਕੇ ਜਾਂਦਾ ਹੈ। ਸਿਆਣੇ ਬਜ਼ੁਰਗਾਂ ਦਾ ਮੰਨਣਾ ਸੀ ਕਿ ਇਸ ਪਿੰਡ ਵਿੱਚ ਉਹ ਇਸ ਹਾਲਤ ਵਿੱਚ ਰਹਿੰਦੀ ਹੈ ਤਾਂ ਪਿੰਡ ਨੂੰ ਇੱਕ ਤਰ੍ਹਾਂ ਨਾਲ ਇਸ ਦਾ ਸਰਾਪ ਹੀ ਲੱਗਦਾ ਹੈ। ਐਨੇ ਨੂੰ ਨੇੜੇ ਰਹਿੰਦਾ ਉਸ ਦਾ ਉਹ ਰਿਸ਼ਤੇਦਾਰ ਵੀ ਆ ਗਿਆ। ਪਹਿਲਾਂ ਪਹਿਲ ਤਾਂ ਉਸਨੇ ਗੁਰਪ੍ਰੀਤ ਬਾਈ ਨਾਲ ਬਹਿਸ ਕੀਤੀ, ਪਰ ਜਦੋਂ ਉਸ ਨੂੰ ਤੇ ਪਿੰਡ ਵਾਸੀਆਂ ਨੂੰ ਇਸ ਗੱਲ ਤੇ ਯਕੀਨ ਆ ਗਿਆ ਕਿ ਗੁਰਪ੍ਰੀਤ ਸਿੰਘ ਸਿਰਫ ਕਮਲਾ ਦੇਵੀ ਨੂੰ ਆਪਣੀ ਸੰਸਥਾ ਵਿੱਚ ਇਲਾਜ ਤੇ ਸੇਵਾ ਲਈ ਲੈ ਕੇ ਜਾਣਾ ਚਾਹੁੰਦਾ ਹੈ, ਉਸ ਦੀ ਜਾਇਦਾਦ ਵਿੱਚ ਉਸ ਦੀ ਕੋਈ ਦਿਲਚਸਪੀ ਨਹੀਂ, ਤਾਂ ਸਭ ਨੇ ਸਹਿਮਤੀ ਨਾਲ ਉਸ ਨੂੰ ਉੱਥੋਂ ਲੈ ਜਾਣ ਵਿੱਚ ਸਹਿਯੋਗ ਦਿੱਤਾ। ਗੁਰਪ੍ਰੀਤ ਬਾਈ ਨੇ ਇਹ ਕਹਿੰਦਿਆਂ ਉਸ ਫਾਰਮ ਤੇ ਸਾਈਨ ਕਰ ਦਿੱਤੇ ਜਿਸ ਵਿੱਚ ਮਰੀਜ਼ ਦੀ ਚੱਲ ਅਚਲ ਜਾਇਦਾਦ ਨਾਲ ਕੋਈ ਵਾਹ ਵਾਸਤਾ ਨਾ ਹੋਣ ਦੀ ਤਸਦੀਕ ਕੀਤੀ ਹੁੰਦੀ ਹੈ ਕਿ ਜਿਹੜੀ ਜ਼ਮੀਨ ਸੋਨੀ ਸੇਠ ਦੇ ਬੱਚੇ ਨਹੀਂ ਹੰਢਾ ਸਕੇ, ਉਹ ਕਿਸੇ ਹੋਰ ਨੂੰ ਕਿਵੇਂ ਹਜ਼ਮ ਹੋ ਜਾਊ। ਅੱਜ ਸੁਪਨਿਆਂ ਦੇ ਘਰ ਵਿੱਚ ਰਹਿੰਦਿਆਂ ਕਮਲਾ ਦੇਵੀ ਨੂੰ 5 ਸਾਲ ਹੋ ਗਏ ਨੇ। ਸ਼ੁਰੂ ਸ਼ੁਰੂ ਵਿੱਚ ਕਈ ਵਾਰ ਉਹ ਇਲਾਜ ਦੇ ਚਲਦਿਆਂ ਵੀ ਆਪਣੇ ਅਤੀਤ ਵਿੱਚ ਚਲੀ ਜਾਂਦੀ ਤੇ ਸਭ ਨੂੰ ਦੂਰ ਰਹਿਣ ਨੂੰ ਕਹਿੰਦੀ,
ਤੁਹਾਨੂੰ ਪਤਾ ਨਹੀਂ ਮੈਂ ਛਿੱਲੇ ਵਿੱਚ ਹਾਂ।
ਸ਼ਾਇਦ ਉਹਨੂੰ ਆਪਣਾ ਜਣੇਪਾ ਯਾਦ ਆ ਜਾਂਦਾ ਸੀ। ਕਈ ਵਾਰ ਉਹ ਆਪਣੇ ਗੁਜ਼ਰ ਚੁੱਕੇ ਭਰਾ ਨੂੰ ਯਾਦ ਕਰਦੀ ਹੈ ਤੇ ਵਾਪਸ ਉਹਦੇ ਕੋਲ ਜਾਣਾ ਚਾਹੁੰਦੀ ਹੈ, ਪਰ ਉਸਦੇ ਪੇਕੇ ਜਾਂ ਸਹੁਰੇ ਪਰਿਵਾਰ ਵੱਲੋਂ ਕੋਈ ਵੀ ਠੀਕ ਹੋਣ ਦੇ ਬਾਵਜੂਦ ਉਸ ਨੂੰ ਰੱਖਣ ਲਈ ਹਾਮੀ ਨਹੀਂ ਭਰਦਾ। ਸੁਪਨਿਆਂ ਦੇ ਘਰ ਵਿੱਚ ਹਾਸਾ ਠੱਠਾ ਕਰਦਿਆਂ ਉਹ ਕਦੀ ਕਦਾਈਂ ਸੂਟਾਂ ਦੀ ਦੁਕਾਨ ਖੋਲ੍ਹ ਕੇ ਬਹਿ ਜਾਂਦੀ ਹੈ ਤੇ ਗੁਰਪ੍ਰੀਤ ਬਾਈ ਨੂੰ ਉਸ ਦੀ ਵਹੁਟੀ ਵਾਸਤੇ ਸੂਟ ਖਰੀਦਣ ਨੂੰ ਆਖਦੀ ਹੈ। ਆਪਣੀ ਬਾਣੀਆ ਬੁੱਧੀ ਮੁਤਾਬਕ ਉਹ ਇਹਨਾਂ ਸੂਟਾਂ ਤੋਂ ਹੋਏ ਮੁਨਾਫੇ ਨਾਲ ਹੋਰ ਸੂਟ ਖਰੀਦ ਕੇ ਆਪਣਾ ਕਾਰੋਬਾਰ ਵਧਾਉਣਾ ਚਾਹੁੰਦੀ ਹੈ।